ਨਾਲ ਸਤਲੁਜ ਦੀਆਂ ਸਾਂਝੀਆਂ ਕਰਾਂਗੇ ਅਤੇ ਨਾਲ ਹੀ ਜ਼ਿਲ੍ਹਾ ਜਲੰਧਰ ਦੇ ਪਿੰਡ ਰਾਮੇ ਤੋਂ ਲੈ ਕੇ ਪਿੰਡ ਪਿੱਪਲੀ, ਮਿਆਣੀ, ਰਾਜੇਵਾਲ ਅਤੇ ਨਾਲ ਹੀ ਇਸਮਾਇਲਪੁਰ, ਫਤਿਹਪੁਰ ਭੰਗਵਾਂ ਤੱਕ ਬੰਨ੍ਹ ਦੀ ਸਥਿਤੀ ਕੀ ਹੈ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਮੌਸਮ ਦੀ ਅਪਡੇਟ ਤੇ ਨਿਗਾਹ ਮਾਰ ਲੈਂਦੇ ਹਾਂ। ਉੱਥੇ ਹੀ ਅਗਲੇ 48 ਘੰਟਿਆਂ ਦੇ ਵਿੱਚ, ਇੱਕ ਵਾਰ ਤਰੀਕ ਤੁਹਾਨੂੰ ਦੱਸ ਦਈਏ ਕਿ ਤਰੀਕ ਹੈ ਜਿਹੜੀ 1 ਸਤੰਬਰ 2025 ਤੋਂ ਅੱਜ ਇਹ ਵੀਡੀਓ ਤੁਹਾਨੂੰ ਸਤਲੁਜ ਦੇ ਕੰਢੇ ਤੋਂ ਅਪਡੇਟ ਕਰ ਰਹੇ ਹਾਂ। ਔਰ ਮੌਸਮ ਦੀ ਜਾਣਕਾਰੀ ਕੀ ਹੈ, ਮੌਸਮ ਦੀ ਕੀ ਅਪਡੇਟ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿ ਬੀਤੇ 4-5 ਦਿਨਾਂ ਤੋਂ ਲਗਾਤਾਰ ਸਤਲੁਜ ਦੇ ਕੰਢੇ ਬਾਰਿਸ਼ ਜਿਹੜੀ ਹੈ ਵੱਡੇ ਪੱਧਰ ਤੇ ਹੋ ਰਹੀ ਸੀ। ਉੱਥੇ ਹੀ ਜਲੰਧਰ, ਲੁਧਿਆਣਾ, ਬਰਨਾਲਾ, ਮੋਗਾ ਆਦਿ ਜ਼ਿਲ੍ਹਿਆਂ ਦੇ ਵਿੱਚ ਅੱਜ ਫੇਰ ਹਾਈ ਅਲਰਟ ਹੈ। ਬਾਰਿਸ਼ ਹੈ ਜਿਹੜੀ ਉਹ ਲਗਾਤਾਰ ਰੁਕ ਰੁਕ ਕੇ ਹੋਵੇਗੀ, ਪਰ ਭਾਰੀ ਹੋਵੇਗੀ। ਪਠਾਨਕੋਟ ਦੇ ਨੇੜੇ ਦੇ ਇਲਾਕੇ ਦੇ ਵਿੱਚ ਵੀ ਮੀਂਹ ਕਾਫੀ ਮਾਤਰਾ ਵਿੱਚ ਪਵੇਗਾ, ਪਰ ਜਲੰਧਰ, ਲੁਧਿਆਣਾ, ਕਪੂਰਥਲਾ ਅਤੇ ਮੋਗਾ, ਬਰਨਾਲਾ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੈ ਜਿਹੜੀ, ਭਾਰੀ ਬਾਰਿਸ਼ ਪੈਣ ਦੀ ਜਿਹੜੀ ਸੰਭਾਵਨਾ ਉਹ ਜਤਾਈ ਜਾ ਰਹੀ ਹੈ। ਉੱਥੇ ਹੀ ਸਤਲੁਜ ਦੇ ਵਿੱਚ ਪਾਣੀ ਦੀ ਆਮਦ ਹੈ ਜਿਹੜੀ ਇੱਕ ਵਾਰ ਫੇਰ ਵਧਣੀ ਸ਼ੁਰੂ ਹੋ ਗਈ ਹੈ, ਕਿਉਂਕਿ ਅਨੰਦਪੁਰ ਦੇ ਇਲਾਕਿਆਂ ਦੇ ਵਿੱਚ ਅਤੇ ਸਤਲੁਜ ਦੇ ਕੰਢੇ ਬਾਰਿਸ਼ ਹੈ ਜਿਹੜੀ ਲਗਾਤਾਰ ਰੁਕ ਰੁਕ ਕੇ ਹੋ ਰਹੀ ਹੈ। ਇਸ ਵੇਲੇ Vichar 1 Tv ਦੇ YouTube channel ਦੇ ਉੱਪਰ ਆਪ ਸਭ ਸੰਗਤਾਂ ਜਿਹੜੀਆਂ ਨੇ ਇਹ ਅਪਡੇਟ ਦੇਖ ਰਹੇ ਹੋ ਰਹੇ ਨੇ। ਹਾਲਾਂਕਿ ਸਤਲੁਜ ਦਾ ਜਿਹੜਾ ਪਾਣੀ ਹੈ, ਜ਼ਿਲ੍ਹਾ ਜਲੰਧਰ ਦੇ ਇਲਾਕਿਆਂ ਦੇ ਵਿੱਚ ਹਾਲੇ ਤੱਕ ਬੰਨ੍ਹ ਦੇ ਅੰਦਰ ਹੈ, ਪਰ ਵਿਚਾਰ ਵਨ ਦੇ ਵੱਖ-ਵੱਖ ਸੋਸ਼ਲ ਮੀਡੀਆ ਦੇ ਚੈਨਲਾਂ ਦੇ ਉੱਪਰ ਦਿਖਾ ਰਹੇ ਹਾਂ ਅਤੇ ਪਲ-ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਬੰਨ੍ਹ ਦੀ ਸਥਿਤੀ ਕੀ ਹੈ, ਉਹਦੇ ਬਾਰੇ ਵੀ ਤੁਹਾਡੇ ਨਾਲ ਵਿਚਾਰ ਕਰਾਂਗੇ। ਫਿਲਹਾਲ ਮੌਸਮ ਹੈ ਜਿਹੜਾ ਉਹ ਰੁਕ ਰੁਕ ਕੇ ਜਿਹੜੀ ਬਾਰਿਸ਼ ਹੋ ਰਹੀ ਹੈ ਅਤੇ ਹੁਣ ਇਸ ਵੇਲੇ ਕੁਛ ਧੁੱਪ ਨਿਕਲੀ ਹੈ, ਪਰ ਬੱਦਲਵਾਈ ਉਸੇ ਤਰ੍ਹਾਂ ਬਣੀ ਹੋਈ ਹੈ। ਬਾਰਿਸ਼ ਹੈ ਜਿਹੜੀ ਉਸਦਾ ਅਲਰਟ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ। ਉੱਥੇ ਹੀ ਨੀਵੇਂ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਅਲਰਟ ਰਹਿਣ ਦੇ ਨਾਲ ਸਤਲੁਜ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਗੁਰੂ ਘਰਾਂ ਤੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਪਾਣੀ ਦਾ ਜਿਹੜਾ ਖਤਰਾ ਉਹ ਵੱਧ ਸਕਦਾ ਹੈ। Vichar 1 TV ਹੈ ਜਿਹੜਾ ਲਗਾਤਾਰ ਆਪ ਸਭ ਸੰਗਤਾਂ ਨੂੰ ਲਾਈਵ ਅਪਡੇਟ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਵੇਲੇ ਸਤਲੁਜ ਦੇ ਕੰਢੇ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਧੁੱਸੀ ਬੰਨ੍ਹ ਤੋਂ ਸ਼ੇਅਰ ਕਰ ਰਹੇ ਹਾਂ। ਜ਼ਿਲ੍ਹਾ ਜਲੰਧਰ ਦੇ ਲੋਹੀਆਂ ਕਸਬਾ ਤੋਂ ਸਤਲੁਜ ਦੇ ਕੰਢੇ ਤੋਂ ਤਸਵੀਰਾਂ ਤੁਸੀਂ ਇਸ ਵੇਲੇ ਦੇਖ ਪਾ ਰਹੇ। ਪਾਣੀ ਦੀ ਆਮਦ ਹੈ ਜਿਹੜੀ ਇੱਕ ਵਾਰ ਫੇਰ ਆਉਣੀ ਸ਼ੁਰੂ ਹੋ ਗਈ ਹੈ ਔਰ ਪਾਣੀ ਤਕਰੀਬਨ 2 ਤੋਂ 3 ਫੁੱਟ ਹੈ ਜਿਹੜਾ ਸਤਲੁਜ ਦੇ ਵਿੱਚ। ਤੁਹਾਨੂੰ ਇੱਕ ਝਾਤ ਹੈ ਜਿਹੜੀ ਉਹ ਬੰਨ੍ਹ ਦੀ ਦਿਖਾ ਦਿੰਦੇ ਆ ਕਿ ਧੁੱਸੀ ਬੰਨ੍ਹ ਦੇ ਉੱਪਰ ਜਿਹੜੀ ਹਾਲਾਤ ਨੇ, ਜਿਹੜੀਆਂ ਤਸਵੀਰਾਂ ਨੇ ਧੁੱਸੀ ਬੰਨ੍ਹ ਦੀਆਂ, ਉਹ ਕਿਸ ਤਰ੍ਹਾਂ ਦੀਆਂ ਨੇ, ਕੀ ਹਾਲਾਤ ਨੇ ਬੰਨ੍ਹ ਦੇ। ਅਗਰ ਪਾਣੀ ਜਿਹੜਾ ਹੈ ਉਹ ਵੱਡੀ ਮਾਤਰਾ ਦੇ ਵਿੱਚ ਧੁੱਸੀ ਬੰਨ੍ਹ ਦੇ ਉੱਪਰ ਆਉਂਦਾ ਹੈ ਤਾਂ ਹਾਲਾਤ ਕੀ ਬਣ ਸਕਦੇ ਨੇ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਾਈਵ ਸੋ ਨੈਟਵਰਕ ਦਾ ਇਸ਼ੂ ਹੋਣ ਕਰਕੇ ਤਸਵੀਰਾਂ ਜਿਹੜੀਆਂ ਨੇ ਕੁਝ ਧੁੰਦਲੀਆਂ ਹੋ ਸਕਦੀਆਂ ਨੇ, ਪਰ ਕੋਸ਼ਿਸ਼ ਕਰਾਂਗੇ ਕਿ ਲਾਈਵ ਅਪਡੇਟ ਆਪ ਸਭ ਸਾਂਝਾ ਕੀਤਾ ਜਾਵੇ। ਤਸਵੀਰ YouTube ਔਰ Facebook channel ਦੇ ਉੱਪਰ ਤੁਸੀਂ ਇਸ ਵੇਲੇ ਲਾਈਵ ਦੇਖ ਪਾ ਰਹੇ ਹੋ। ਉੱਥੇ ਜਿਹੜੀ ਬੰਨ ਦੀ ਸਥਿਤੀ ਹੈ, ਉਹ ਆਪ ਸਭ ਨੂੰ ਦੱਸ ਦਈਏ ਕਿ ਬੰਨ ਦੀ ਸਥਿਤੀ ਵੀ ਕਾਫੀ ਚੰਗੀ ਨਹੀਂ ਹੈ, ਕੋਈ ਬਹੁਤੀ ਚੰਗੀ ਨਹੀਂ ਹੈ, ਕਿਉਂਕਿ ਬੰਨ ਦੇ ਉੱਪਰ ਵੀ ਕਈ ਥਾਵਾਂ ਤੋਂ ਬੰਨ ਜਿਹੜਾ ਹੈ ਉਹ ਡੈਮੇਜ ਹੋ ਚੁੱਕਿਆ ਹੈ। ਜੀ, ਰਾਜ ਸੋਹਲ ਜੀ ਸਾਡੇ ਨਾਲ ਜੁੜੇ ਨੇ, ਕਿਸ ਜਗ੍ਹਾ ਤੋਂ ਹੈ ਜੀ? ਜੀ, ਨੈਟਵਰਕ ਦੇ ਇਸ਼ੂ ਕਰਕੇ ਡਿਸਕਨੈਕਟ ਹੁੰਦਾ, ਪਰ ਫੇਰ ਵੀ ਤੁਹਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ। ਜ਼ਿਲ੍ਹਾ ਜਲੰਧਰ ਦੇ ਪਿੰਡਾਂ ਦੀਆਂ ਇਹ ਤਸਵੀਰਾਂ ਤੁਹਾਨੂੰ ਧੁੱਸੀ ਬੰਨ ਤੋਂ ਅਸੀਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਧੁੱਸੀ ਬੰਨ ਦੀ ਜਿਹੜੀ ਸਥਿਤੀ ਹੈ ਕੋਈ ਬਹੁਤੀ ਜ਼ਿਆਦਾ ਜਿਹੜੀ ਚੰਗੀ ਨਹੀਂ ਹੈ, ਕਿਉਂਕਿ ਬੰਨ ਦੇ ਉੱਪਰ ਕਈ ਥਾਵਾਂ ਤੋਂ ਪਾੜ ਪੈ ਚੁੱਕਿਆ ਹੈ। ਬੰਨ ਦੇ ਉੱਪਰ ਪਾੜ ਪੈਣ ਕਾਰਨ ਪਾਣੀ ਵੱਧਦਾ ਹੈ, ਤਾਂ ਸਥਿਤੀ ਹੈ ਜਿਹੜੀ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਬਹੁਤੀ ਜ਼ਿਆਦਾ ਚੰਗੀ ਨਹੀਂ ਹੈ। ਜੇਕਰ ਪਾਣੀ ਵੱਧਦਾ ਹੈ ਤਾਂ ਖਤਰਾ ਹੋ ਸਕਦਾ ਹੈ। ਸੋ ਇਸ ਵੇਲੇ ਕਸਬਾ ਲੋਹੀਆਂ ਖਾਸ, ਜ਼ਿਲ੍ਹਾ ਜਲੰਧਰ ਦੇ ਪਿੰਡਾਂ ਤੋਂ ਅਸੀਂ ਆਪ ਸਭ ਨਾਲ ਤਸਵੀਰ, ਆਪ ਸਭ ਦੋਸਤਾਂ ਨੂੰ ਦੱਸ ਦਈਏ ਕਿ ਨੈਟਵਰਕ ਦੀ ਭਾਰੀ ਦਿੱਕਤ ਹੋਣ ਕਾਰਨ ਇੱਥੇ ਲਾਈਵ ਦੇ ਵਿੱਚ ਦਿੱਕਤ ਆਉਂਦੀ ਹੈ, ਪਰ ਫੇਰ ਵੀ ਕੋਸ਼ਿਸ਼ ਕਰਦੇ ਰਹਾਂਗੇ ਕਿ ਆਪ ਸਭ ਸੰਗਤਾਂ ਦੇ ਨਾਲ ਜਿਹੜੀ ਇਹ ਲਾਈਵ ਅਪਡੇਟ ਹੈ ਤੁਹਾਡੇ ਤੱਕ ਜ਼ਰੂਰ ਪਹੁੰਚਾਈਏ। ਲਗਾਤਾਰ ਕੋਸ਼ਿਸ਼ ਸਾਡੀ ਹੈ, ਜਿੰਨੀ ਵਾਰ ਮਰਜ਼ੀ ਕੱਟ ਹੋਵੇ, ਪਰ ਕੋਸ਼ਿਸ਼ ਕਰਾਂਗੇ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਦੀ। ਉੱਥੇ ਹੀ ਜਿਹੜੀ ਇਲਾਕੇ ਦੀਆਂ ਸੰਗਤਾਂ ਨੇ ਉਹ ਵੀ ਬੰਨ ਦੇ ਉੱਪਰ ਨਿਰੀਖਣ ਦੇ ਲਈ, ਬੰਨ ਦੀ ਸਹੀ ਜਾਣਕਾਰੀ ਦੇ ਲਈ ਇਲਾਕੇ ਦੀਆਂ ਸੰਗਤਾਂ ਨੇ ਜਿਹੜੀਆਂ ਲਾਈਵ ਦੇਖਣ ਦੇ ਲਈ ਆਉਂਦੀਆਂ ਨੇ। ਸੋ ਜਗ੍ਹਾ ਇੱਕ ਵਾਰ ਦੱਸ ਦਈਏ, ਜ਼ਿਲ੍ਹਾ ਜਲੰਧਰ ਦੇ ਕਸਬਾ ਲੋਹੀਆਂ ਖਾਸ, ਏਰੀਆ ਸ਼ਾਹਕੋਟ ਦੇ ਵਿੱਚ ਪੈਂਦਾ ਇਹ ਲੋਹੀਆਂ ਖਾਸ। ਲੋਹੀਆਂ ਖਾਸ ਦੇ ਪਿੰਡਾਂ ਦੀਆਂ, ਜਿਵੇਂ ਕਿ ਪਿੰਡ ਅਸਮਾਇਲਪੁਰ, ਪਿੰਡ ਪਿੱਪਲੀ, ਫਤਿਹਪੁਰ ਭੰਗਵਾ, ਪਿੱਪਲੀ ਮਿਆਣੀ ਤੋਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਹ ਸਤਲੁਜ ਦੇ ਕੰਢੇ ਤੋਂ ਇਸ ਵੇਲੇ ਜਿਹੜੀ ਵੱਡੀ ਅਪਡੇਟ ਹੈ ਕਿ ਪਾਣੀ ਹੈ ਜਿਹੜਾ 2 ਤੋਂ 3 ਫੁੱਟ ਜਿਹੜਾ ਹੈ ਉਹ ਸਤਲੁਜ ਦੇ ਵਿੱਚ ਵਧਿਆ। ਫਿਲਹਾਲ ਜਿਹੜਾ ਪਾਣੀ ਹੈ ਸਤਲੁਜ ਦੇ ਅੰਦਰ ਹੈ, ਧੁੱਸੀ ਬੰਨ ਦੇ ਅੰਦਰ ਹੈ, ਪਰ ਬੰਨ ਦੀ ਸਥਿਤੀ ਦੀ ਗੱਲ ਕਰੀਏ ਤਾਂ ਬੰਨ ਦੀ ਸਥਿਤੀ ਹੈ ਜਿਹੜੀ ਬਹੁਤੀ ਜ਼ਿਆਦਾ ਚੰਗੀ ਨਹੀਂ ਹੈ। ਬੰਨ ਹੈ ਜਿਹੜਾ ਕਈ ਥਾਵਾਂ ਤੋਂ ਡੈਮੇਜ ਹੈ। ਅਗਰ ਪਾਣੀ ਦੀ ਸਥਿਤੀ ਜਿਹੜੀ ਆ, ਪਾਣੀ ਵੱਧਦਾ ਤਾਂ ਬੰਨ ਦੇ ਨਾਲ, ਨੈਟਵਰਕ ਦੀ ਦਿੱਕਤ ਕਰਕੇ ਡਿਸਕਨੈਕਟ ਹੁੰਦਾ, ਪਰ ਕੋਸ਼ਿਸ਼ ਕਰਾਂਗੇ ਹਰ ਤਸਵੀਰ ਆਪ ਸਭ ਸੰਗਤਾਂ ਤੱਕ ਪਹੁੰਚਾਉਣ ਦੀ। ਜੁੜੇ ਰਹੋ Vichar 1 Tv ਦੇ ਨਾਲ। Vichar 1 Tv ਦੇ ਸੋਸ਼ਲ ਚੈਨਲਾਂ, YouTube, Facebook ਅਤੇ Instagram ਚੈਨਲਾਂ ਦੇ ਉੱਪਰ ਲਗਾਤਾਰ ਬੀਤੇ ਕਈ ਦਿਨਾਂ ਤੋਂ ਤੁਸੀਂ ਪਾਣੀ ਦੀ ਅਪਡੇਟ ਜਿਹੜੀ ਲਗਾਤਾਰ ਦੇਖ ਰਹੇ ਹੋ। ਇਸ ਵੇਲੇ ਕਸਬਾ ਲੋਹੀਆਂ ਖਾਸ, ਜਿਹੜਾ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਹੈ, ਉੱਥੋਂ ਦੀ ਲਾਈਵ ਅਪਡੇਟ ਜਿਹੜੀ ਸਤਲੁਜ ਦੇ ਕੰਢੇ ਤੋਂ ਤੁਸੀਂ ਦੇਖ ਪਾ ਰਹੇ ਹੋ। ਇਲਾਕੇ ਦੇ ਜਿਹੜੇ ਲੋਕ ਨੇ ਉਹ ਵੀ ਪੂਰੀ ਜਾਂਚ ਦੇ ਲਈ, ਪੂਰਾ ਸੱਚਾਈ ਜਾਣਨ ਦੇ ਲਈ ਸਤਲੁਜ ਦੇ ਕੰਢੇ ਲਗਾਤਾਰ ਆਉਂਦੇ ਰਹਿੰਦੇ ਨੇ ਅਤੇ ਤਸਵੀਰਾਂ ਜਿਹੜੀਆਂ ਨੇ, ਬੋਲੋਗੇ? ਸੋ ਇਲਾਕੇ ਦੀਆਂ ਸੰਗਤਾਂ ਨੇ ਜਿਹੜੀਆਂ ਤੁਸੀਂ ਲਾਈਵ ਦੇ ਵਿੱਚ ਵੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਨੇ ਦੇ ਲਈ ਦਰਿਆ ਦਾ ਪਾਣੀ ਜਿਹੜਾ ਹੈ ਉਹ ਦੇਖਣ ਦੇ ਲਈ ਬੰਨ੍ਹ ਦੇ ਉੱਪਰ ਮੌਜੂਦ ਨੇ। ਪਰ ਸਥਿਤੀ ਹਾਲੇ ਕੰਟਰੋਲ ਦੇ ਵਿੱਚ ਹੈ। ਪਾਣੀ ਜਿਹੜਾ 1.5 ਤੋਂ 2 ਫੁੱਟ ਵਧਿਆ ਹੈ, ਪਰ ਨੀਵੇਂ ਇਲਾਕਿਆਂ ਦੇ ਵਿੱਚ ਜਿੰਨੀਆਂ ਵੀ ਫਸਲਾਂ ਸੀ ਉਹ ਸਾਰੀਆਂ ਜਿਹੜੀਆਂ ਨੇ ਪਾਣੀ ਦੇ ਨਾਲ ਖਰਾਬ ਹੋ ਚੁੱਕੀਆਂ ਨੇ। ਔਰ ਬੰਨ੍ਹ ਦੇ ਕੀ ਹਾਲਾਤ ਨੇ ਉਹ ਵੀ ਤੁਹਾਡੇ ਨਾਲ ਲਗਾਤਾਰ ਲਾਈਵ ਦੇ ਵਿੱਚ ਸ਼ੇਅਰ ਕਰਦੇ ਰਵਾਂਗੇ, ਕਿਉਂਕਿ ਏਰੀਆ ਜਿਹੜਾ ਏਰੀਆ ਇਹ 2019 ਅਤੇ 2023 ਦੇ ਵਿੱਚੋਂ ਜਿੱਥੋਂ ਬੰਨ੍ਹ ਨੂੰ ਪਾੜ ਪਿਆ ਸੀਗਾ, ਉਸ ਦੇ ਨੇੜੇ ਤੇੜੇ ਦਾ ਏਰੀਆ ਫਤਿਹਪੁਰ ਭੰਗਵਾ, ਜਿਹੜਾ ਕਿ ਜਾਣੀਆਂ ਚਾਹਲ ਦੇ ਬਿਲਕੁਲ ਨੇੜੇ ਹੈ, ਉੱਥੋਂ ਦੀਆਂ ਤਸਵੀਰਾਂ, ਉੱਥੋਂ ਦੇ ਬੰਨ੍ਹ ਦੀਆਂ ਤਸਵੀਰਾਂ ਤੁਸੀਂ ਇਸ ਵੇਲੇ Vichar 1 ਮੀਡੀਆ ਦੇ ਇਸ ਸੋਸ਼ਲ ਮੀਡੀਆ ਚੈਨਲ ਦੇ ਉੱਪਰ ਦੇਖ ਪਾ ਰਹੇ ਹੋ। ਜਿਵੇਂ ਕੋਈ ਹੋਰ ਅਪਡੇਟ ਪਾਣੀ ਦੀ ਤੁਹਾਡੇ ਤੱਕ ਹੋਏਗੀ, ਜ਼ਰੂਰ ਪਹੁੰਚਾਵਾਂਗੇ। ਜੁੜੇ ਰਹੋ Vichar 1 Tv ਦੇ ਨਾਲ। ਬੰਨ੍ਹ ਦੀ ਸਥਿਤੀ ਵੀ ਦੇਖ ਲੈਂਦੇ ਆ ਕਿ ਬੰਨ੍ਹ ਦੀ ਸਥਿਤੀ ਕੀ ਹੈ। ਆਪ ਸਭ ਸੰਗਤਾਂ ਦੇ ਨਾਲ ਲਾਈਵ ਦੇ ਵਿੱਚ ਇਸ ਕਰਕੇ ਜੁੜਦੇ ਆ ਤਾਂ ਕਿ ਇਨ ਬਿਨ ਜਿਹੜੀ ਸਥਿਤੀ ਹੈ ਤੁਹਾਨੂੰ ਉਹ ਸਾਰੀ ਦਿਖਾਈ ਜਾ ਸਕੇ। ਸੋ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਬੰਨ੍ਹ ਤੋਂ ਤੁਸੀਂ ਦੇਖ ਸਕਦੇ ਹੋ ਕਿ ਬੰਨ੍ਹ ਦੀ ਜਿਹੜੀ ਹਾਲਤ ਹੈ ਉਹ ਬਹੁਤ ਹੀ ਜ਼ਿਆਦਾ ਚੰਗੀ ਨਹੀਂ ਹੈ। ਹਾਲਾਂਕਿ ਪਿਛਲੇ ਸਮਿਆਂ ਦੇ ਵਿੱਚ ਸਰਕਾਰ ਦੇ ਵੱਲੋਂ ਜਾਂ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਬੰਨ੍ਹ ਦੇ ਉੱਪਰ ਮਿੱਟੀ ਪਾਉਣ ਦੀਆਂ ਕਾਰਵਾਈਆਂ ਕੀਤੀਆਂ ਗਈਆਂ ਸਨ, ਪਰ ਉਹ ਮਿੱਟੀ ਹੈ ਜਿਹੜੀ ਕਾਫੀ ਹੱਦ ਤੱਕ ਖੁਰ ਚੁੱਕੀ ਹੈ। ਸੋ ਬੰਨ੍ਹ ਤੋਂ ਜਿਹੜਾ ਪਾਣੀ ਹੈ ਹਾਲੇ ਕਾਫੀ ਨੀਵਾਂ, ਪਰ ਪਾਣੀ ਪਿੱਛੋਂ ਭਾਖੜਾ ਡੈਮ ਤੋਂ ਛੱਡਣ ਦੀਆਂ ਜਿਹੜੀਆਂ ਖਬਰਾਂ ਨੇ ਵਾਰ-ਵਾਰ ਸਾਡੇ ਤੱਕ ਪਹੁੰਚ ਰਹੀਆਂ ਨੇ। ਪਿੱਛੋਂ ਜਿਹੜਾ ਪਾਣੀ ਹੈ ਹਰੀਕੇ ਹੈੱਡ ਦੇ ਉੱਪਰ ਤਕਰੀਬਨ 2,60,000 ਪਾਣੀ ਦੀ ਜਿਹੜੀ ਆਮਦ ਹੈ ਉਹ ਇਸ ਵੇਲੇ ਚੱਲ ਰਹੀ ਹੈ। ਲਗਾਤਾਰ ਪਾਣੀ ਜਿਹੜਾ ਹੈ ਉਹ ਫਲੱਡ ਗੇਟ ਜਿਹੜੇ ਖੋਲ੍ਹੇ ਜਾ ਰਹੇ ਨੇ, ਪਰ ਜੇਕਰ ਪਾਣੀ ਦੀ ਸਥਿਤੀ ਹੋਰ ਵੱਧਦੀ ਹੈ ਤਾਂ ਬੰਨਾਂ ਦੀ ਸਥਿਤੀ ਜਿਹੜੀ ਹੈ ਬਹੁਤ ਹੀ ਚੰਗੀ ਨਹੀਂ ਹੈ। ਸਮਾਂ ਰਹਿੰਦਿਆਂ ਇੱਥੋਂ ਦੀਆਂ ਸਰਕਾਰਾਂ ਨੂੰ, ਇੱਥੋਂ ਦੇ ਅਧਿਕਾਰੀਆਂ ਨੂੰ ਸੁਚੇਤ ਰਹਿਣਾ ਚਾਹੀਦਾ ਤਾਂ ਕਿ ਬੰਨ੍ਹ ਨੂੰ ਜਿਹੜਾ ਕੰਟਰੋਲ ਕੀਤਾ ਜਾ ਸਕੇ। ਜੇਕਰ ਕਿਤੋਂ ਸਥਿਤੀ ਗੰਭੀਰ ਬਣਦੀ ਹੈ ਤਾਂ ਉੱਥੇ ਕੰਟਰੋਲ ਕੀਤਾ ਜਾ ਸਕੇ।
ਸੋ ਇਹ ਬੰਨ੍ਹ ਦੀਆਂ ਜਿਹੜੀਆਂ ਨੇ ਤਸਵੀਰਾਂ ਆਪ ਸਭ ਦੇਖ ਰਹੇ ਹੋ। ਸੋ ਦਰਿਆ ਦੀਆਂ ਤਸਵੀਰਾਂ ਨੇ ਜਿਹੜੀਆਂ। ਅੱਗੇ ਨੂੰ ਆ ਜਾਓ ਤੁਸੀਂ, ਅੱਗੇ ਨੂੰ। ਵਿਜੇ, ਇੱਥੇ ਦੇਖਣਾ। ਅੱਗੇ ਚੱਲਦੇ ਆਂ, ਅੱਗੇ ਚੱਲਦੇ ਆਂ, ਅੱਗੇ। ਹੈ Vichar 1। ਸੋ ਤਸਵੀਰਾਂ ਲਾਈਵ ਦੇ ਵਿੱਚ ਤੁਸੀਂ ਸਤਲੁਜ ਦੇ ਕੰਢੇ ਤੋਂ ਜੁੜੇ ਹੋ Vichar 1 Tv ਦੇ ਨਾਲ। ਜੁੜੇ ਰਹੋ, ਹੋਰ ਵੀ ਅਪਡੇਟ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਅੱਗੇ ਤੇ ਉੱਥੇ ਜਾ ਕੇ ਦੇਖ, ਉਹਨਾਂ ਨੂੰ ਪਤਾ ਨਹੀਂ ਲੱਗਣਾ ਆਪਣੀ ਟੀਮ ਨੂੰ। ਬੰਨ੍ਹ ਦੇ ਜਿਹੜੇ ਹਾਲਾਤ ਆ, ਉਹ ਵੀ ਬਹੁਤੇ ਚੰਗੇ ਨਹੀਂ ਹੈਗੇ। ਜ਼ਿਲ੍ਹਾ ਜਲੰਧਰ ਦਾ ਧੁੱਸੀ ਬੰਨ੍ਹ ਆ ਇਹ ਕਸਬਾ ਲੋਹੀਆਂ ਖਾਸ, ਕਸਬਾ ਲੋਹੀਆਂ ਖਾਸ, ਜ਼ਿਲ੍ਹਾ ਜਲੰਧਰ ਦੇ ਪਿੰਡਾਂ ਤੋਂ ਤਸਵੀਰਾਂ ਤੁਸੀਂ ਜਿਹੜੀਆਂ ਇਹ ਦੇਖ ਪਾ ਰਹੇ ਹੋ। ਹਾਲਾਂਕਿ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਬੰਨ੍ਹ ਤੇ ਮਿੱਟੀ ਪਾਈ ਗਈ ਸੀ, ਪਰ ਮਿੱਟੀ ਆ ਜਿਹੜੀ ਉਹ ਵੀ ਖੁਰ ਚੁੱਕੀ ਆ। ਮਿੱਟੀ ਖੁਰਨ ਕਰਕੇ ਜੇਕਰ ਖਤਰਾ ਬਣਦਾ ਤਾਂ, ਪਾਣੀ ਵੱਧਦਾ ਤਾਂ ਪਾਣੀ ਟੁੱਟਣ ਦੀਆਂ ਘਟਨਾਵਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਅਰਦਾਸ ਕਰਦੇ ਹਾਂ ਕਿ ਬੰਨ੍ਹ ਦਾ ਏਰੀਆ ਜਿਹੜਾ ਉਹ ਬਚਿਆ ਰਹੇ। ਸੋ ਬੰਨ੍ਹ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਔਰ ਇਸ ਤਰ੍ਹਾਂ ਦੇ ਪਾੜ ਜਿਹੜੇ ਨੇ ਤੁਹਾਨੂੰ ਵੱਖ-ਵੱਖ ਥਾਵਾਂ ਤੋਂ ਬੰਨ੍ਹ ਤੇ ਦੇਖਣ ਨੂੰ ਜ਼ਰੂਰ ਮਿਲਣਗੇ। ਔਰ ਬੰਨ੍ਹ ਦੇ ਇਹ ਤਕਰੀਬਨ ਅੱਧ ਤੱਕ ਇਹ ਪਾੜ ਜਾਂਦਾ ਹੈ। ਸਥਿਤੀ ਜਿਹੜੀ ਹੈ ਬਹੁਤ ਹੀ ਚੰਗੀ ਨਹੀਂ ਹੈ ਬੰਨ੍ਹ। ਸਤਲੁਜ ਦੇ ਕੰਢੇ ਤੋਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਾਈਵ ਕਰ ਰਹੇ ਹਾਂ।
ਔਰ ਕੁਛ ਰਸਤਾ ਅਸੀਂ ਪੈਦਲ ਚੱਲਾਂਗੇ ਤਾਂ ਕਿ ਆਪ ਸਭ ਤੱਕ ਤਸਵੀਰਾਂ ਜਿਹੜੀਆਂ ਨੇ ਸਤਲੁਜ ਤੋਂ, ਔਰ ਇਹ ਬਿਲਕੁਲ ਬੰਨ੍ਹ ਦੇ ਨਾਲ ਦੀਆਂ ਤਸਵੀਰਾਂ ਨੇ। ਬੰਨ੍ਹ ਦੇ ਨਾਲ ਬਿਲਕੁਲ ਪਾਣੀ ਤਕਰੀਬਨ 3 ਤੋਂ 4 ਫੁੱਟ ਹੈ। ਹਾਂਜੀ, ਪਾਣੀ ਤਾਂ ਆਊਗਾ ਜ਼ਿਆਦਾ। ਸੋ ਲਗਾਤਾਰ ਅਪਡੇਟ ਤੁਹਾਨੂੰ ਕਰ ਰਹੇ ਹਾਂ Vichar 1 Tv ਦੇ ਉੱਪਰ, ਕਿਉਂਕਿ ਮਸਲਾ ਜਿਹੜਾ ਉਹ ਗੰਭੀਰ ਬਣਿਆ ਹੋਇਆ। 2019 ਦੇ ਵਿੱਚ ਹੜ੍ਹਾਂ ਦੀ ਸਥਿਤੀ ਕਾਫੀ ਖਰਾਬ ਸੀਗੀ। 2023 ਦੀ ਗੱਲ ਕਰ ਲਈਏ ਤਾਂ ਵੀ ਕੋਈ ਭੁਲੇਖੇ ਵਾਲੀ ਗੱਲ ਨਹੀਂ ਹੈ ਕਿ ਜਿਹੜੀ ਸਥਿਤੀ ਉਹ ਬਹੁਤ ਹੀ ਚੰਗੀ ਨਹੀਂ ਸੀ, ਔਰ ਇਸ ਵੇਲੇ ਵੀ ਹਾਲਾਤ ਨੇ ਜਿਹੜੇ ਉਹ ਬਹੁਤੇ ਚੰਗੇ ਨਹੀਂ, ਕਿਉਂਕਿ ਕਾਫੀ ਆਪ ਸਭ ਸੰਗਤਾਂ ਨੂੰ ਤਸਵੀਰਾਂ ਪਿਛਲੇ ਦਿਨਾਂ ਤੋਂ ਦਿਖਾ ਚੁੱਕੇ ਹਾਂ। ਆਪ ਸਭ ਸੰਗਤਾਂ Vichar 1 Tv ਦੇ ਵੱਖ-ਵੱਖ ਸੋਸ਼ਲ ਮੀਡੀਆ ਚੈਨਲਾਂ ਦੇ ਉੱਪਰ ਦੇਖ ਸਕਦੇ ਹੋ। ਪਾਣੀ ਦੀ ਸਥਿਤੀ ਹੈ ਜਿਹੜੀ ਆਪ ਸਭ ਨਾਲ ਲਗਾਤਾਰ ਅਸੀਂ ਸਾਂਝੀ ਕਰਦੇ ਹਾਂ। ਤੁਸੀਂ ਪਿੱਛੇ ਬੰਨ੍ਹ ਦੇ ਉੱਪਰ ਜਿਹੜੇ ਪਾੜ ਪਏ ਹੋਏ ਨੇ ਉਹ ਵੀ ਦੇਖ ਸਕਦੇ ਹੋ ਕਿ ਦੋਨਾਂ ਸਾਈਡ ਤੋਂ ਵੱਖ-ਵੱਖ ਥਾਵਾਂ ਤੋਂ ਜਿਹੜੇ ਨੇ ਪਾੜ ਨੇ ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਔਰ ਮਸਲਾ ਜਿਹੜਾ ਹੈ ਹੁਣ ਇਹ ਹੈ ਕਿ ਸਮਾਂ ਰਹਿੰਦਿਆਂ ਸਰਕਾਰਾਂ ਕਿਉਂ ਨਹੀਂ ਇਸ ਚੀਜ਼ ਵੱਲ ਧਿਆਨ ਦਿੰਦੀਆਂ, ਚਾਹੇ ਸਰਕਾਰ ਹੈ ਜਿਹੜੀ ਅਕਾਲੀ ਦਲ ਦੀ ਹੋਵੇ, ਚਾਹੇ ਸਰਕਾਰ ਕਾਂਗਰਸ ਦੀ ਹੋਵੇ, ਚਾਹੇ BJP ਦੀ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ। ਔਰ ਸਮਾਂ ਰਹਿੰਦਿਆਂ ਸਾਡੇ ਅਧਿਕਾਰੀਆਂ ਨੂੰ ਇਹਨਾਂ ਚੀਜ਼ਾਂ ਦੇ ਉੱਪਰ ਧਿਆਨ ਦੇਣਾ ਚਾਹੀਦਾ। ਜਿਵੇਂ ਕੋਈ ਹੋਰ ਅਪਡੇਟ ਹੁੰਦੀ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਤੁਹਾਨੂੰ ਬੰਨ੍ਹ ਦੀਆਂ ਤਸਵੀਰਾਂ ਲਗਾਤਾਰ ਦਿਖਾਉਂਦੇ ਰਵਾਂਗੇ ਕਿ ਬੰਨ੍ਹ ਦੀ ਸਥਿਤੀ ਕੀ ਹੈ। ਕੁਛ ਰਸਤਾ ਜਿਹੜਾ ਹੈ ਪੈਦਲ ਚੱਲਣ ਦੀ ਕੋਸ਼ਿਸ਼ ਕਰਾਂਗੇ ਕਿ ਔਰ ਇਸ ਤਰ੍ਹਾਂ ਦੀ ਸਥਿਤੀ ਹੈ ਜਿਹੜੀ ਬੰਨ੍ਹ ਦੀ ਬਣੀ ਹੋਈ। ਅਸੀਂ ਕੁਝ ਕਿਲੋਮੀਟਰ ਤੱਕ ਵੀ ਪੈਦਲ ਚੱਲਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਕੋਈ ਇਹ ਨਾ ਕਹੇ ਕਿ ਇਹ ਵੀਡੀਓ ਜਿਹੜੀ ਹੈ AI ਨਾਲ ਬਣਾਈ ਗਈ ਹੈ ਜਾਂ ਇਸ ਵੀਡੀਓ ਦੇ ਵਿੱਚ ਕੋਈ ਕੱਟ ਵੱਢ ਕੀਤਾ ਗਿਆ। ਤਸਵੀਰਾਂ 1 ਸਤੰਬਰ 2025 ਦੀਆਂ ਸਤਲੁਜ ਦੇ ਕੰਢੇ ਤੋਂ 4:56 ਤੇ ਤੁਸੀਂ ਇਸ ਵੇਲੇ Vichar 1 Tv ਦੇ YouTube channel ਦੇ ਉੱਪਰ ਦੇਖ ਪਾ ਰਹੇ ਹੋ ਔਰ Facebook channel ਦੇ ਵਿੱਚ ਵੀ ਜੁੜ ਸਕਦੇ ਹੋ। ਪਾੜ ਨੇ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ, ਬਾਰਿਸ਼ ਦੇ ਕਾਰਨ ਇਹ ਪਾੜ ਨੇ ਜਿਹੜੇ ਬੰਨ ਦੇ ਵਿੱਚੋਂ ਪੈ ਚੁੱਕੇ ਨੇ। ਜੇਕਰ ਕੋਈ ਪਾਣੀ ਦੀ ਆਮਦ ਜ਼ਿਆਦਾ ਹੁੰਦੀ ਹੈ ਤਾਂ ਕੋਈ ਵੱਡਾ ਹਾਦਸਾ ਵਾਪਰਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪ੍ਰਸ਼ਾਸਨ ਨੂੰ ਇਸ ਵੱਲ ਜਲਦੀ ਜਿਹੜਾ ਅਲਰਟ ਰਹਿਣਾ ਚਾਹੀਦਾ ਹੈ। ਔਰ ਮਿੱਟੀ ਤੁਸੀਂ ਦੇਖ ਸਕਦੇ ਹੋ ਕਿ ਹੌਲੀ-ਹੌਲੀ ਮਿੱਟੀ ਮੀਂਹ ਦੇ ਪਾਣੀ ਨਾਲ ਖੁਰਨੀ ਸ਼ੁਰੂ ਹੋ ਚੁੱਕੀ ਹੈ। ਜਿੱਥੇ ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ ਜਿਹੜੀ ਕਾਫੀ ਗੰਭੀਰ ਹੈ, ਉੱਥੇ ਹੀ ਸਤਲੁਜ ਦੇ ਇਸ ਧੁੱਸੀ ਬੰਨ ਕਸਬਾ ਲੋਹੀਆਂ ਦਾ ਪ੍ਰਸ਼ਾਸਨ ਜੇਕਰ ਇਹ ਵੀਡੀਓ ਦੇਖੇ ਤਾਂ ਉਹਨਾਂ ਨੂੰ ਇਸ ਚੀਜ਼ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਸਾਡੇ ਮਾਣਯੋਗ ਐਸਡੀਐਮ ਸਾਹਿਬ ਔਰ ਜ਼ਿਲ੍ਹਾ ਜਲੰਧਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਜੀ ਨੂੰ ਬੇਨਤੀ ਹੈ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਪਹੁੰਚੇ ਤਾਂ ਬੰਨ ਦਾ ਇੱਕ ਵਾਰ ਨਿਰੀਖਣ ਜਿਹੜਾ ਬਰੀਕੀ ਦੇ ਨਾਲ ਕਰਵਾਇਆ ਜਾਵੇ, ਤਾਂ ਕਿ ਜਿਹੜੀਆਂ ਇਹ ਤਸਵੀਰਾਂ ਨੇ ਉਹ ਵਿਕਾਸ ਦੇ ਵਿੱਚ ਔਰ ਬੰਨ ਦੀ ਸਥਿਤੀ ਨੂੰ ਸੁਧਾਰਨ ਦੇ ਵਿੱਚ ਬਦਲ ਸਕਣ। ਸਾਨੂੰ ਉਮੀਦ ਹੈ ਕਿ ਸਾਡੀ ਵੀਡੀਓ ਜਿਹੜੀ ਹੈ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਦੀ ਹੈ। ਪਹਿਲਾਂ ਵੀ ਕਾਫੀ ਵੀਡੀਓਜ਼ ਦੇ ਵਿੱਚ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ। ਔਰ ਇਹ ਤੁਸੀਂ ਪਾੜ ਦੇਖ ਸਕਦੇ ਹੋ, ਇਹ ਨੋਚ ਹੈ ਬੰਨ ਦੀ ਔਰ ਪਾੜ ਹੈ ਜਿਹੜਾ ਉੱਪਰ ਉੱਪਰ ਤੱਕ ਜਿਹੜਾ ਪਿਆ ਹੋਇਆ ਹੈ। ਤੁਸੀਂ ਨੀਚੇ ਪਾਣੀ ਵੀ ਦੇਖ ਸਕਦੇ ਹੋ, ਜੇਕਰ ਪਾਣੀ ਵੱਧਦਾ ਹੈ ਤਾਂ ਇੱਥੋਂ ਤੱਕ ਪਾਣੀ ਆ ਕੇ ਜਿਹੜਾ ਬੰਨ ਖੁਰਨ ਦੀ ਘਟਨਾ ਕੋਈ ਵੀ ਵਾਪਰ ਸਕਦੀ ਹੈ, ਉਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਔਰ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਨਾਲ ਜਿਹੜੀਆਂ ਨੇ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ। ਸੋ ਸਾਡੇ ਨਾਲ ਕੈਮਰਾਮੈਨ ਸਾਡੇ ਵਿਜੇ ਕੁਮਾਰ ਜੀ, ਵਿਜੇ ਸਿੰਘ ਜੀ, ਕਾਫੀ ਘਟਨਾਵਾਂ ਦੇ ਵਿੱਚ ਪਿਛਲੇ 2019 ਔਰ 2023 ਦੇ ਵਿੱਚ ਵੀ ਸਾਡੇ ਨਾਲ ਕਵਰੇਜ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਇਹਨਾਂ ਦਾ ਵੀ ਰਿਹਾ। ਸੋ ਇਹਨਾਂ ਦਾ ਵੀ ਧੰਨਵਾਦ ਹੈ। ਔਰ ਤਸਵੀਰਾਂ ਇਸ ਵੇਲੇ ਤੁਸੀਂ ਸਤਲੁਜ ਦੇ ਧੁੱਸੀ ਬੰਨ ਤੋਂ ਵਿਚਾਰਵਨ ਮੀਡੀਆ ਤੋਂ ਦੇਖ ਰਹੇ ਹੋ।
ਹਾਂਜੀ, ਰਾਜ ਸੋਹਲ ਜੀ ਸਾਨੂੰ ਕਮੈਂਟ ਕੀਤਾ, ਤੁਹਾਡਾ ਧੰਨਵਾਦ ਕਿ ਕਿਸ ਜਗ੍ਹਾ ਤੋਂ ਹੈ। ਜਗ੍ਹਾ ਤੁਹਾਨੂੰ ਦੱਸ ਦਈਏ, ਕਸਬਾ ਜਿਹੜਾ ਹੈ ਜ਼ਿਲ੍ਹਾ ਜਲੰਧਰ ਦਾ ਲੋਹੀਆਂ ਖਾਸ ਔਰ ਤਹਿਸੀਲ ਸ਼ਾਹਕੋਟ ਦਾ ਇਹ ਧੁੱਸੀ ਬੰਨ੍ਹ ਪੈਂਦਾ ਹੈ। ਪਿੰਡ ਰਾਮੇ ਤੋਂ ਪਿੰਡ ਮਿਆਣੀ, ਪਿੰਡ ਪਿੱਪਲੀ, ਤਹਿਸੀਲ ਸ਼ਾਹਕੋਟ ਚ ਪੈਂਦੇ ਇਹ ਪਿੰਡ ਔਰ ਕਸਬਾ ਲੋਹੀਆਂ ਖਾਸ ਜਿਹੜਾ ਹੈ ਸੁਲਤਾਨਪੁਰ ਲੋਧੀ ਦੇ ਨੇੜੇ ਹੈ ਔਰ ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਹੈ ਸਤਲੁਜ। ਜਿੱਧਰ ਮੋਗਾ ਸਾਈਡ ਇੱਕ ਬੰਨ੍ਹ ਹੈ ਔਰ ਇੱਕ ਬੰਨ੍ਹ ਜਿਹੜਾ ਹੈ ਉਹ ਸ਼ਾਹਕੋਟ ਸਾਈਡ ਹੈ। ਔਰ ਇਹ ਤਸਵੀਰਾਂ ਤੁਹਾਨੂੰ ਜ਼ਿਲ੍ਹਾ ਜਲੰਧਰ ਦੇ ਬੰਨ੍ਹ ਤੋਂ ਦਿਖਾ ਰਹੇ ਹਾਂ। ਜ਼ਿਲ੍ਹਾ ਜਲੰਧਰ ਦੇ ਕਸਬਾ ਲੋਹੀਆਂ ਖਾਸ ਦੇ ਨਾਲ ਲੱਗਦੇ ਇਲਾਕੇ, ਜਿੱਥੋਂ ਪਹਿਲਾਂ ਪਾੜ ਪਿਆ ਸੀਗਾ, ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤਰੀਕ ਹੈ ਜਿਹੜੀ 1 ਅਗਸਤ, 1 ਸਤੰਬਰ, ਸੌਰੀ, 1 ਸਤੰਬਰ 2025 ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਧੁੱਸੀ ਬੰਨ੍ਹ ਤੋਂ ਸ਼ੇਅਰ ਕਰ ਰਹੇ ਹਾਂ। Vichar 1 ਤੇ ਦਰਸ਼ਕ ਜਿੰਨੇ ਵੀ ਜੁੜੇ ਹੋਏ ਨੇ, ਉਹਨਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਔਰ ਤਸਵੀਰਾਂ ਜਿਹੜੀਆਂ ਨੇ ਧੁੱਸੀ ਬੰਨ੍ਹ ਦੀਆਂ, ਤੁਸੀਂ ਦੇਖ ਸਕਦੇ ਹੋ ਕਿ ਧੁੱਸੀ ਬੰਨ੍ਹ ਦੀ ਜਿਹੜੀ ਹਾਲਤ ਹੈ, ਉਹ ਬਹੁਤ ਹੀ ਚੰਗੀ ਨਹੀਂ ਹੈ। ਸਮਾਂ ਰਹਿੰਦਿਆਂ ਪ੍ਰਸ਼ਾਸਨ ਨੂੰ ਅਤੇ ਇਲਾਕੇ ਦੀਆਂ ਸੰਗਤਾਂ ਨੂੰ ਔਰ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਬਾਅਦ ਦੇ ਵਿੱਚ ਬਹੁਤ ਸਾਰਾ ਪੈਸਾ ਰਾਹਤ ਕਾਰਜਾਂ ਤੇ ਖਰਚ ਕਰਦੀਆਂ, ਉਹਨਾਂ ਨੂੰ ਇੱਕ ਵਾਰ ਜਾਗਣ ਦੀ ਜ਼ਰੂਰਤ ਹੈ। ਔਰ ਬੰਨ੍ਹ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾੜ ਨੇ ਜਿਹੜੇ ਉਹ ਪਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਦੋਨਾਂ ਸਾਈਡ ਤੋਂ ਬੰਨ੍ਹ ਡੈਮੇਜ ਹੈ। ਔਰ ਇਹ ਸਾਹਮਣੇ ਸਤਲੁਜ ਦਾ ਵਹਿਣ ਚੱਲ ਰਿਹਾ।
ਪਾੜ ਜਿਹੜਾ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸਾਰੇ ਪਾੜ ਤੁਹਾਨੂੰ ਪਿਛਲੇ ਦਿਨਾਂ 'ਚ ਵੀ ਦਿਖਾਏ ਸਨ, ਪਰ ਹੁਣ ਫੇਰ ਜਿਹੜਾ ਬੰਨ੍ਹ ਦੇ ਉੱਪਰ ਕਿੱਦਾਂ ਦੀ ਸਥਿਤੀ ਆ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਬੰਨ੍ਹ ਦੇ ਉੱਪਰ ਕਿੰਨੇ ਪਾੜ ਪਏ ਨੇ ਉਹ ਵੀ ਤੁਹਾਨੂੰ ਦਿਖਾ ਚੁੱਕੇ ਹਾਂ। ਹੁਣ ਇਸ ਤੋਂ ਬਾਅਦ ਸਰਕਾਰਾਂ ਕੀ ਕਾਰਵਾਈ ਕਰਦੀਆਂ, ਕੀ ਐਕਸ਼ਨ ਲੈਂਦੀਆਂ, ਤਾਂ ਹੁਣ ਸਰਕਾਰਾਂ ਤੇ ਨਿਰਭਰ ਹੈ। ਪਰ ਅਸੀਂ ਤਾਂ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਸ ਨੂੰ ਨਿਭਾ ਰਹੇ ਹਾਂ। ਉਸ ਜ਼ਿੰਮੇਵਾਰੀ ਨੂੰ ਅਸੀਂ ਜਿੱਦਾਂ ਦਾ ਵੀ ਮੌਸਮ ਹੈ ਉਹਦੇ ਵਿੱਚ ਅਸੀਂ ਕਵਰੇਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਸਰਕਾਰਾਂ ਤੱਕ ਜੇਕਰ ਨਹੀਂ ਵੀ ਹਾਲੇ ਤੱਕ ਗੱਲ ਪਹੁੰਚੀ ਤਾਂ ਜ਼ਰੂਰ ਪਹੁੰਚਣੀ ਚਾਹੀਦੀ। ਸੋ ਇਹ ਕੱਲਾ ਕੱਲਾ ਪਾੜ ਤੁਹਾਨੂੰ ਦਿਖਾ ਰਹੇ ਹਾਂ, ਜਿੱਥੋਂ ਮਿੱਟੀ ਖੁਰੀ ਹੈ। ਮਿੱਟੀ ਹਾਲਾਂਕਿ ਪ੍ਰਸ਼ਾਸਨ ਵੱਲੋਂ ਪਿੱਛੇ 2023 ਦੇ ਵਿੱਚ ਪਾਈ ਵੀ ਗਈ ਸੀ, ਬੰਨ੍ਹ ਉੱਚਾ ਵੀ ਕੀਤਾ ਗਿਆ ਸੀ, ਪਰ ਉਹ ਮਿੱਟੀ ਹੁਣ ਬੰਨ੍ਹ ਤੋਂ ਖੁਰ ਚੁੱਕੀ ਹੈ, ਕਿਉਂਕਿ ਇੱਕ ਵਾਰ ਮਿੱਟੀ ਪਾ ਦਿੱਤੀ ਜਾਂਦੀ ਹੈ, ਪਰ ਉਸ ਤੋਂ ਬਾਅਦ ਜਿਹੜਾ ਨਿਰੀਖਣ ਨਹੀਂ ਕੀਤਾ ਜਾਂਦਾ, ਜਾਂ ਬਾਰਿਸ਼ਾਂ ਪੈ ਜਾਂਦੀਆਂ, ਬਾਰਿਸ਼ਾਂ ਪੈਣ ਤੋਂ ਬਾਅਦ ਜਿਹੜੀ ਮਿੱਟੀ ਹੈ ਉਹ ਖੁਰ ਜਾਂਦੀ ਹੈ। ਸੋ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਜਿਹੜਾ ਇਸ ਬੁਰੇ ਸਮੇਂ ਦੇ ਵਿੱਚੋਂ ਪੰਜਾਬ ਨੂੰ ਔਰ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਇਸ ਬੁਰੇ ਸਮੇਂ ਦੇ ਵਿੱਚੋਂ ਕੱਢੇ ਅਤੇ ਸਹੀ ਸਲਾਮਤ ਲੋਕ ਆਪੋ ਆਪਣੇ ਕੰਮਾਂ ਦੇ ਵਿੱਚ ਫੇਰ ਇੱਕ ਵਾਰ ਰੁੱਝ ਜਾਣ। ਪਰ ਸਥਿਤੀ ਬਹੁਤ ਹੀ ਚੰਗੀ ਨਹੀਂ।
55। 7? 57। ਸੋ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਸਤਲੁਜ ਤੋਂ ਦੇਖ ਪਾ ਰਹੇ।